ਲੋ ਮਿੱਤਰੋ, ਗਿਆਰਾਂ ਕਰੋੜ ਦੀ ਆਪਣੀ ਲਾਟਰੀ ਹੈ। ਦੀਵਾਲੀ ਧਮਾਕਾ ਤੇ ਧਮਾਕੇ ਤੇ ਕੀ ਕੀ ਆਫਰ ਨੇ, ਕੀ ਟਿਕਟ ਪ੍ਰਾਈਸ ਰਹਿਣ ਵਾਲਾ? ਤਾਂ ਆਪਾਂ ਅੱਜ ਖੜੇ ਹਾਂ ਸ਼ਹਿਰ ਮਲੇਰਕੋਟਲਾ J K LOTTERY AGENCY ਤੇ ਗੱਲ ਬਾਈ ਹੋਰਾਂ ਨਾਲ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਹੋਰ ਠੀਕ ਠਾਕ ਹੋ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ।
ਬਾਈ ਜੀ, ਇਹ ਗਿਆਰਾਂ ਕਰੋੜ ਦੀ ਦਿਓ ਜੀ ਇਹਦੀ ਜਾਣਕਾਰੀ ਕਿ ਕੀ ਨਾਮ ਹੈ, ਕਿੰਨੇ ਦੀ ਟਿਕਟ ਪ੍ਰਾਈਸ ਹੈ ਜੀ?
ਇਹ ਟਿਕਟ ਜਿਹੜਾ ਪ੍ਰਾਈਜ਼ ਹੈ, ਟਿਕਟ ਦਾ ਰੇਟ ਤਾਂ ਜੀ ਪੰਜ ਸੌ ਰੁਪਈਆ, ਤੇ ਇਹਦਾ ਫਸਟ ਪ੍ਰਾਈਜ਼ ਹੈਗਾ ਗਿਆਰਾਂ ਕਰੋੜ, ਤੇ ਇਹਦਾ ਸੈਕਿੰਡ ਪ੍ਰਾਈਜ਼ ਜਿਹੜਾ ਇੱਕੀ ਕਰੋੜ ਦੇ ਤਿੰਨ ਨੇ ਇਸ ਵਾਰ।
ਅੱਛਾ ਜੀ, ਠੀਕ ਹੈ ਜੀ। ਅੱਛਾ, ਇਸ ਵਾਰ ਜਾਣੀ ਕਹਿਣ ਦਾ ਭਾਵ ਇਹ ਗੱਲ ਕਹਿ ਸਕਦਾ ਕਿ ਚਾਰ ਜਣੇ ਕਰੋੜਪਤੀ ਬਣ ਰਹੇ ਆ ਜੀ।
ਹਾਂਜੀ ਹਾਂ, ਤੇ ਉਸ ਤੋਂ ਇਲਾਵਾ ਤਿੰਨ ਬੰਦੇ ਪੰਜਾਹ ਪੰਜਾਹ ਲੱਖ ਦੇ ਮਾਲਕ ਬਣਨਗੇ।
ਠੀਕ ਹੈ ਜੀ। ਅੱਧੇ ਅੱਧੇ ਕਰੋੜ ਦੇ ਹੋਰ ਵੀ ਮਾਲਕ ਬਣ ਸਕਦੇ ਜੀ।
ਹਾਂਜੀ ਹਾਂ, ਬਿਲਕੁਲ ਜੀ, ਬਿਲਕੁਲ ਬਿਲਕੁਲ।
ਠੀਕ ਹੈ ਜੀ,
ਉਸ ਤੋਂ ਇਲਾਵਾ ਦਸ ਦਸ ਲੱਖ ਦੇ ਨੌ ਬੰਦਿਆਂ ਨੂੰ ਨਿਕਲੂਗਾ ਪ੍ਰਾਈਜ਼।
ਠੀਕ ਹੈ ਜੀ।
ਹਾਂਜੀ ਹਾਂ
ਜਾਣੀ ਕਿ ਇਸ ਵਾਰ ਖੁੱਲੇ ਗੱਫੇ ਦਿੱਤੇ ਹੋਏ ਸਰਕਾਰ ਨੇ।
ਹਾਂ, ਖੁੱਲੇ ਗੱਫੇ ਜੀ, ਖੁੱਲੇ ਗੱਫੇ, ਖੁੱਲੇ ਗੱਫੇ।
ਠੀਕ ਹੈ। ਤੇ ਆਪਣੇ ਕਰੰਟ ਲੋਕੇਸ਼ਨ ਕੀ ਹੈ ਜੀ, ਆਉਣਾ ਕਿੱਥੇ ਪੈਗਾ ਆਪਾਂ ਨੂੰ?
ਆਪਣਾ ਆਣਾ ਜੀ ਬੱਸ ਸਟੈਂਡ ਤੋਂ ਉਤਰ ਕੇ, ਬੱਸ ਸਟੈਂਡ 'ਚ ਬਾਹਰ ਨਿਕਲ ਕੇ ਸੱਜੇ ਪਾਸੇ ਆਪਣੀ ਦੁਕਾਨ ਹੈ ਜੀ, ਨਿਕਲਦੇ ਸਾਰ ਵੀਹ ਕਦਮਾਂ ਤੇ, ਵੀਹ ਜਾਂ ਪੱਚੀ ਕਦਮਾਂ ਤੇ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ। ਇਹ ਕਿਹੜਾ ਰੋਡ ਕਿਹੜਾ ਲੱਗਦਾ ਜੀ?
ਇਹ ਕਾਲੀ ਮਾਤਾ ਮੰਦਿਰ ਰੋਡ ਹੈ ਜੀ,
ਠੀਕ ਹੈ। ਲਓ ਵੀ ਮਿੱਤਰੋ, ਨੰਬਰ ਸਕਰੀਨ ਤੇ, ਨੰਬਰ ਤੇ ਕਾਲ ਵੀ ਕਰ ਸਕਦੇ ਹੋ। ਤੇ ਬਾਕੀ ਬੱਸ ਸਟੈਂਡ ਤੋਂ ਜਦੋਂ ਕਾਲੀ ਮਾਤਾ ਮੰਦਿਰ ਨੂੰ ਜਾਂਦੇ ਹੋ, ਕਾਲੀ ਮਾਤਾ ਮੰਦਿਰ ਜਾਂ ਰੋਡ ਹੈ, ਕਾਲੀ ਮਾਤਾ ਮੰਦਿਰ ਰੋਡ ਦੇ ਉੱਪਰ J K LOTTERY AGENCY ਹੈ।
ਕਾਲੀ ਮਾਤਾ ਮੰਦਿਰ ਰੋਡ।
ਤੇ ਬਾਕੀ ਤੁਸੀਂ ਨੰਬਰ ਤੇ ਕਾਲ ਕਰਕੇ ਜਾਣਕਾਰੀ ਵੀ ਲੈ ਸਕਦੇ ਹੋ। ਆਜੋ ਸ਼ਹਿਰ ਮਲੇਰਕੋਟਲਾ ਦੇ ਵਿੱਚ J K LOTTERY AGENCY. ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।